On Air ਦੇਖ ਰਹੇ ਹੋ ਤੁਸੀਂ ਤੇ ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ। ਚੰਡੀਗੜ੍ਹ ਦੇ ਵਿੱਚ ਵੀ ਹੁਣ ਖਤਰਾ ਮੰਡਰਾ ਰਿਹਾ ਹੈ। ਤਸਵੀਰਾਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੜਕ ਕਿਸ ਤਰੀਕੇ ਦੇ ਨਾਲ ਟੁੱਟਦੀ ਨਜ਼ਰ ਆ ਰਹੀ ਹੈ। ਇਹ ਤਸਵੀਰਾਂ ਨੇ ਚੰਡੀਗੜ੍ਹ ਦੀ ਨਇਆ ਗਾਂਵ ਵਿੱਚ ਪਟਿਆਲਾ ਕੇ ਰਾਓ ਦੇ ਨਾਲ ਖੁੱਡਾ ਲਾਹੌਰਾ ਨਾਡਾ ਸੜਕ ਦੀਆਂ, ਜਿੱਥੇ ਕਿ ਸੜਕ ਜਿਹੜੀ ਕਿ ਕਿਸ ਤਰੀਕੇ ਦੇ ਨਾਲ ਟੁੱਟ ਰਹੀ ਹੈ ਉਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਜ਼ਿਲ੍ਹਾ ਪ੍ਰਸ਼ਾਸਨ ਡੀਸੀ ਕੋਮਲ ਮਿੱਤਲ ਦੀ ਅਗਵਾਈ ਵਿੱਚ ਅਤੇ ਸੰਸਦ ਮੈਂਬਰ ਮਲਵਿੰਦਰ ਸਿੰਘ ਕੰਗ ਨੁਕਸਾਨੇ ਗਏ ਹਿੱਸੇ ਦੀ ਮੁਰੰਮਤ ਅਤੇ ਪਾੜ ਪੂਰਨ ਦੇ ਕੰਮ ਦੀ ਨਿਗਰਾਨੀ ਕਰ ਰਹੇ ਨੇ। ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਮੌਕੇ ਦੇ ਉੱਤੇ ਪਹੁੰਚੇ ਹੋਏ ਨੇ, ਜਿੰਨਾ ਵੀ ਨੁਕਸਾਨ ਹੋਇਆ ਉਸ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ ਹੋਏ ਨੇ। ਵਧੇਰੀ ਜਾਣਕਾਰੀ ਦੇ ਲਈ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ ਹਰਸ਼ਦੀਪ ਸਿੰਘ, ਗੱਲਬਾਤ ਕਰਦੇ ਹਾਂ। ਸਰ, ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਤਰੀਕੇ ਦੇ ਨਾਲ ਸੜਕ ਟੁੱਟ ਰਹੀ ਹੈ, ਤਸਵੀਰਾਂ ਜੇ ਇਸੇ ਤਰੀਕੇ ਦੇ ਨਾਲ ਮੀਂਹ ਪੈਂਦਾ ਰਿਹਾ ਤਾਂ ਹੋਰ ਵੀ ਵੱਡਾ ਨੁਕਸਾਨ ਹੋ ਸਕਦਾ ਹੈ।
ਜੀ, ਜਿੱਥੇ ਸਾਰੇ ਪਾਸੇ Punjab ਦੇ ਵਿੱਚ ਹੜ੍ਹ ਵਾਲੇ ਹਾਲਾਤ ਬਣੇ ਹੋਏ ਨੇ, ਉੱਥੇ ਹੁਣ ਚੰਡੀਗੜ੍ਹ ਦੇ ਨੇੜੇ ਪਿੰਡ ਜਿਹੜੇ ਉੱਥੇ ਵੀ ਇਹ ਜਿਹੜਾ ਖਤਰਾ ਮੰਡਰਾਉਣ ਲੱਗ ਗਿਆ।
ਜੀ
ਅੱਜ ਸਵੇਰੇ ਪਟਿਆਲਾ ਕੀ ਰਾਓ ਨਦੀ ਜਿਹੜੀ ਕਿ ਖੁੱਡਾ ਲਾਹੌਰਾ ਨਾਡਾ ਸੜਕ ਦੀ ਜਿਹੜੀ ਹੈ ਉਹ ਵੀ ਟੁੱਟਣ ਲੱਗ ਗਈ ਹੈ ਤੇ ਲੋਕਾਂ ਨੂੰ ਸਰਕਾਰ ਵੱਲੋਂ ਵੀ ਅਪੀਲ ਕੀਤੀ ਗਈ ਹੈ ਵੀ ਘਬਰਾਓ ਨਾ ਤੇ ਸੁਚੇਤ ਰਹੋ ਅਤੇ ਜਦੋਂ ਤੱਕ ਇਸ ਦਾ ਕੰਮ ਪੂਰਾ ਨਹੀਂ ਹੋ ਜਾਂਦਾ ਉਦੋਂ ਤੱਕ ਇਸ ਜਿਹੜੀ ਸੜਕ ਤੇ ਆਉਣ ਜਾਣ ਤੋਂ ਪਰਹੇਜ਼ ਕਰੋ।
ਬਿਲਕੁਲ ਜੀ, ਹੋਰ ਕਿਹੜੀਆਂ-ਕਿਹੜੀਆਂ ਜਿਹੜੀਆਂ ਹਦਾਇਤਾਂ ਨੇ ਲੋਕਾਂ ਨੂੰ ਜਾਰੀ ਕੀਤੀਆਂ ਗਈਆਂ ਨੇ, ਕਿਉਂਕਿ Punjab ਦੇ ਜੋ ਹਾਲਾਤ ਨੇ ਇਸ ਸਮੇਂ ਬਹੁਤ ਮਾੜੇ ਨੇ, ਤਾਂ ਹੁਣ ਜਿਹੜਾ ਇਹ ਪਾਣੀ ਹੈ ਇੱਥੇ ਵੀ ਦਾਖਲ ਹੁੰਦਾ ਨਜ਼ਰ ਆ ਰਿਹਾ, ਇੱਥੇ ਵੀ ਨੁਕਸਾਨ ਪਹੁੰਚਾ ਰਿਹਾ ਹੈ ਪਾਣੀ, ਤਾਂ ਕੀ ਕੀ ਹਦਾਇਤਾਂ ਲੋਕਾਂ ਨੂੰ ਜਾਰੀ ਕੀਤੀਆਂ ਗਈਆਂ ਨੇ?
ਜੀ, ਇਹ ਚੰਡੀਗੜ੍ਹ ਦੇ ਨੇੜੇ ਦਾ ਇਲਾਕਾ ਹੈ ਖੁੱਡਾ ਲਾਹੌਰਾ। ਉਸ ਖੁੱਡਾ ਲਾਹੌਰਾ ਤੇ ਨਾਡਾ ਜਿਹੜਾ ਪਿੰਡ ਨੂੰ ਸੜਕ ਜਾਂਦੀ ਉਹ ਟੁੱਟਣ ਲੱਗੀ, ਜਿਸ ਕਾਰਨ ਇਹ ਸਾਰੀਆਂ ਹਦਾਇਤਾਂ ਜਾਰੀ ਹੋਈਆਂ ਨੇ ਤੇ ਇਹ ਵੀ ਕਿਹਾ ਗਿਆ ਵੀ ਬੱਚੇ ਵੀ ਘਰ ਰਹਿਣ ਤਾਂ ਜੋ ਇਹ ਕੋਈ ਵੱਡਾ ਹਾਦਸਾ ਨਾ ਵਾਪਰ ਜਾਵੇ ਤੇ ਬੱਚਿਆਂ ਨੂੰ ਵੀ ਉਹਨਾਂ ਨੇ ਅਪੀਲ ਕੀਤੀ ਹੈ ਵੀ ਤੁਸੀਂ ਵੀ ਜੇ ਖੇਲਣ ਜਾਣਾ ਤਾਂ ਨਾ ਜਾਓ, ਹਲੇ ਫਿਲਹਾਲ ਘਰਾਂ ਦੇ ਵਿੱਚ ਹੀ ਰਹੋ।
ਤਾਂ ਦੱਸ ਦਈਏ ਕਿ Punjab ਇਸ ਸਮੇਂ ਹੜ੍ਹਾਂ ਦੀ ਮਾਰ ਝੱਲ ਰਿਹਾ, ਉੱਥੇ ਹੀ ਹੁਣ ਤਸਵੀਰਾਂ ਜਿਹੜੀਆਂ ਨਇਆ ਗਾਂਵ ਵਿੱਚ ਪਟਿਆਲਾ ਕੇ ਰਾਓ ਦੇ ਨਾਲ ਖੁੱਡਾ ਲਾਹੌਰਾ ਨਾਡਾ ਸੜਕ ਤੋਂ ਸਾਹਮਣੇ ਆਈਆਂ ਨੇ। ਤਾਂ ਦੱਸ ਦਈਏ ਵਸਨੀਕਾਂ ਨੂੰ ਸਲਾਹ ਵੀ ਦਿੱਤੀ ਗਈ ਹੈ, ਸੁਚੇਤ ਵੀ ਕੀਤਾ ਗਿਆ ਹੈ ਕਿ ਘਬਰਾਹਟ ਵਿੱਚ ਨਾ ਆਉਣ ਅਤੇ ਕੰਮ ਪੂਰਾ ਹੋਣ ਤੱਕ ਇਸ ਸੜਕੀ ਹਿੱਸੇ ਦੇ ਵਿੱਚ ਆਉਣ ਜਾਣ ਦੇ ਲਈ ਵਰਤਣ ਤੋਂ ਗੁਰੇਜ਼ ਕਰਨ, ਇਸ ਸੜਕ ਨੂੰ ਨਾ ਵਰਤਿਆ ਜਾਵੇ ਤਾਂ ਜੋ ਕੋਈ ਵੱਡਾ ਹਾਦਸਾ ਨਾ ਵਾਪਰੇ। ਤਾਂ ਜਿਹੜਾ Punjab ਦੇ ਵਿੱਚ ਇਸ ਸਮੇਂ ਹਾਲਾਤ ਬਹੁਤ ਮਾੜੇ ਬਣੇ ਹੋਏ ਨੇ, Punjab ਦੇ ਕਈ ਸੂਬੇ ਜਿਹੜੇ ਨੇ ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਬੁਰੇ ਤਰੀਕੇ ਦੇ ਨਾਲ ਪ੍ਰਭਾਵਿਤ ਹੋਏ ਨੇ। ਤਾਂ ਹੁਣ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇੱਥੇ ਲੋਕਾਂ ਨੂੰ ਸਲਾਹ ਦਿੱਤੀ ਗਈ ਹੈ ਕਿ ਇਸ ਰਾਹ ਨੂੰ ਆਵਾਜਾਈ ਦੇ ਲਈ ਨਾ ਵਰਤਿਆ ਜਾਵੇ, ਇਸ ਰਾਹ ਨੂੰ ਵਰਤਣ ਤੋਂ ਗੁਰੇਜ਼ ਕੀਤਾ ਜਾਵੇ। On Air ਦੇਖ ਰਹੇ ਹੋ ਤੁਸੀਂ ਤੇ ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ। ਚੰਡੀਗੜ੍ਹ ਦੇ ਵਿੱਚ ਵੀ ਹੁਣ ਖਤਰਾ ਮੰਡਰਾ ਰਿਹਾ ਹੈ। ਤਸਵੀਰਾਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੜਕ ਕਿਸ ਤਰੀਕੇ ਦੇ ਨਾਲ ਟੁੱਟਦੀ ਨਜ਼ਰ ਆ ਰਹੀ ਹੈ। ਇਹ ਤਸਵੀਰਾਂ ਨੇ ਚੰਡੀਗੜ੍ਹ ਦੀ ਨਇਆ ਗਾਂਵ ਵਿੱਚ ਪਟਿਆਲਾ ਕੇ ਰਾਓ ਦੇ ਨਾਲ ਖੁੱਡਾ ਲਾਹੌਰਾ ਨਾਡਾ ਸੜਕ ਦੀਆਂ, ਜਿੱਥੇ ਕਿ ਸੜਕ ਜਿਹੜੀ ਕਿ ਕਿਸ ਤਰੀਕੇ ਦੇ ਨਾਲ ਟੁੱਟ ਰਹੀ ਹੈ ਉਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਜ਼ਿਲ੍ਹਾ ਪ੍ਰਸ਼ਾਸਨ ਡੀਸੀ ਕੋਮਲ ਮਿੱਤਲ ਦੀ ਅਗਵਾਈ ਵਿੱਚ ਅਤੇ ਸੰਸਦ ਮੈਂਬਰ ਮਲਵਿੰਦਰ ਸਿੰਘ ਕੰਗ ਨੁਕਸਾਨੇ ਗਏ ਹਿੱਸੇ ਦੀ ਮੁਰੰਮਤ ਅਤੇ ਪਾੜ ਪੂਰਨ ਦੇ ਕੰਮ ਦੀ ਨਿਗਰਾਨੀ ਕਰ ਰਹੇ ਨੇ। ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਮੌਕੇ ਦੇ ਉੱਤੇ ਪਹੁੰਚੇ ਹੋਏ ਨੇ, ਜਿੰਨਾ ਵੀ ਨੁਕਸਾਨ ਹੋਇਆ ਉਸ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ ਹੋਏ ਨੇ। ਵਧੇਰੀ ਜਾਣਕਾਰੀ ਦੇ ਲਈ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ ਹਰਸ਼ਦੀਪ ਸਿੰਘ, ਗੱਲਬਾਤ ਕਰਦੇ ਹਾਂ। ਸਰ, ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਤਰੀਕੇ ਦੇ ਨਾਲ ਸੜਕ ਟੁੱਟ ਰਹੀ ਹੈ, ਤਸਵੀਰਾਂ ਜੇ ਇਸੇ ਤਰੀਕੇ ਦੇ ਨਾਲ ਮੀਂਹ ਪੈਂਦਾ ਰਿਹਾ ਤਾਂ ਹੋਰ ਵੀ ਵੱਡਾ ਨੁਕਸਾਨ ਹੋ ਸਕਦਾ ਹੈ।
ਜੀ, ਜਿੱਥੇ ਸਾਰੇ ਪਾਸੇ Punjab ਦੇ ਵਿੱਚ ਹੜ੍ਹ ਵਾਲੇ ਹਾਲਾਤ ਬਣੇ ਹੋਏ ਨੇ, ਉੱਥੇ ਹੁਣ ਚੰਡੀਗੜ੍ਹ ਦੇ ਨੇੜੇ ਪਿੰਡ ਜਿਹੜੇ ਉੱਥੇ ਵੀ ਇਹ ਜਿਹੜਾ ਖਤਰਾ ਮੰਡਰਾਉਣ ਲੱਗ ਗਿਆ।
ਜੀ
ਅੱਜ ਸਵੇਰੇ ਪਟਿਆਲਾ ਕੀ ਰਾਓ ਨਦੀ ਜਿਹੜੀ ਕਿ ਖੁੱਡਾ ਲਾਹੌਰਾ ਨਾਡਾ ਸੜਕ ਦੀ ਜਿਹੜੀ ਆ ਉਹ ਵੀ ਟੁੱਟਣ ਲੱਗ ਗਈ ਹੈ ਤੇ ਲੋਕਾਂ ਨੂੰ ਸਰਕਾਰ ਵੱਲੋਂ ਵੀ ਅਪੀਲ ਕੀਤੀ ਗਈ ਹੈ ਵੀ ਘਬਰਾਓ ਨਾ ਤੇ ਸੁਚੇਤ ਰਹੋ ਅਤੇ ਜਦੋਂ ਤੱਕ ਇਸ ਦਾ ਕੰਮ ਪੂਰਾ ਨਹੀਂ ਹੋ ਜਾਂਦਾ ਉਦੋਂ ਤੱਕ ਇਸ ਜਿਹੜੀ ਸੜਕ ਤੇ ਆਉਣ ਜਾਣ ਤੋਂ ਪਰਹੇਜ਼ ਕਰੋ।
ਜੀ, ਹੋਰ ਕਿਹੜੀਆਂ-ਕਿਹੜੀਆਂ ਜਿਹੜੀਆਂ ਹਦਾਇਤਾਂ ਨੇ ਲੋਕਾਂ ਨੂੰ ਜਾਰੀ ਕੀਤੀਆਂ ਗਈਆਂ ਨੇ, ਕਿਉਂਕਿ Punjab ਦੇ ਜੋ ਹਾਲਾਤ ਨੇ ਇਸ ਸਮੇਂ ਬਹੁਤ ਮਾੜੇ ਨੇ, ਤਾਂ ਹੁਣ ਜਿਹੜਾ ਇਹ ਪਾਣੀ ਹੈ ਇੱਥੇ ਵੀ ਦਾਖਲ ਹੁੰਦਾ ਨਜ਼ਰ ਆ ਰਿਹਾ, ਇੱਥੇ ਵੀ ਨੁਕਸਾਨ ਪਹੁੰਚਾ ਰਿਹਾ ਹੈ ਪਾਣੀ, ਤਾਂ ਕੀ ਕੀ ਹਦਾਇਤਾਂ ਲੋਕਾਂ ਨੂੰ ਜਾਰੀ ਕੀਤੀਆਂ ਗਈਆਂ ਨੇ?
ਜੀ, ਇਹ ਚੰਡੀਗੜ੍ਹ ਦੇ ਨੇੜੇ ਦਾ ਇਲਾਕਾ ਹੈ ਖੁੱਡਾ ਲਾਹੌਰਾ। ਉਸ ਖੁੱਡਾ ਲਾਹੌਰਾ ਤੇ ਨਾਡਾ ਜਿਹੜਾ ਪਿੰਡ ਨੂੰ ਸੜਕ ਜਾਂਦੀ ਉਹ ਟੁੱਟਣ ਲੱਗੀ ਹੈ, ਜਿਸ ਕਾਰਨ ਇਹ ਸਾਰੀਆਂ ਹਦਾਇਤਾਂ ਜਾਰੀ ਹੋਈਆਂ ਨੇ ਤੇ ਇਹ ਵੀ ਕਿਹਾ ਗਿਆ ਵੀ ਬੱਚੇ ਵੀ ਘਰ ਰਹਿਣ ਤਾਂ ਜੋ ਇਹ ਕੋਈ ਵੱਡਾ ਹਾਦਸਾ ਨਾ ਵਾਪਰ ਜਾਵੇ ਤੇ ਬੱਚਿਆਂ ਨੂੰ ਵੀ ਉਹਨਾਂ ਨੇ ਅਪੀਲ ਕੀਤੀ ਹੈ ਵੀ ਤੁਸੀਂ ਵੀ ਜੇ ਖੇਲਣ ਜਾਣਾ ਤਾਂ ਨਾ ਜਾਓ, ਹਲੇ ਫਿਲਹਾਲ ਘਰਾਂ ਦੇ ਵਿੱਚ ਹੀ ਰਹੋ।
ਤਾਂ ਦੱਸ ਦਈਏ ਕਿ Punjab ਇਸ ਸਮੇਂ ਹੜ੍ਹਾਂ ਦੀ ਮਾਰ ਝੱਲ ਰਿਹਾ, ਉੱਥੇ ਹੀ ਹੁਣ ਤਸਵੀਰਾਂ ਜਿਹੜੀਆਂ ਨਇਆ ਗਾਂਵ ਵਿੱਚ ਪਟਿਆਲਾ ਕੇ ਰਾਓ ਦੇ ਨਾਲ ਖੁੱਡਾ ਲਾਹੌਰਾ ਨਾਡਾ ਸੜਕ ਤੋਂ ਸਾਹਮਣੇ ਆਈਆਂ ਨੇ। ਤਾਂ ਦੱਸ ਦਈਏ ਵਸਨੀਕਾਂ ਨੂੰ ਸਲਾਹ ਵੀ ਦਿੱਤੀ ਗਈ ਹੈ, ਸੁਚੇਤ ਵੀ ਕੀਤਾ ਗਿਆ ਹੈ ਕਿ ਘਬਰਾਹਟ ਵਿੱਚ ਨਾ ਆਉਣ ਅਤੇ ਕੰਮ ਪੂਰਾ ਹੋਣ ਤੱਕ ਇਸ ਸੜਕੀ ਹਿੱਸੇ ਦੇ ਵਿੱਚ ਆਉਣ ਜਾਣ ਦੇ ਲਈ ਵਰਤਣ ਤੋਂ ਗੁਰੇਜ਼ ਕਰਨ, ਇਸ ਸੜਕ ਨੂੰ ਨਾ ਵਰਤਿਆ ਜਾਵੇ ਤਾਂ ਜੋ ਕੋਈ ਵੱਡਾ ਹਾਦਸਾ ਨਾ ਵਾਪਰੇ। ਤਾਂ ਜਿਹੜਾ Punjab ਦੇ ਵਿੱਚ ਇਸ ਸਮੇਂ ਹਾਲਾਤ ਬਹੁਤ ਮਾੜੇ ਬਣੇ ਹੋਏ ਨੇ, Punjab ਦੇ ਕਈ ਸੂਬੇ ਜਿਹੜੇ ਨੇ ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਬੁਰੇ ਤਰੀਕੇ ਦੇ ਨਾਲ ਪ੍ਰਭਾਵਿਤ ਹੋਏ ਨੇ। ਤਾਂ ਹੁਣ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇੱਥੇ ਲੋਕਾਂ ਨੂੰ ਸਲਾਹ ਦਿੱਤੀ ਗਈ ਹੈ ਕਿ ਇਸ ਰਾਹ ਨੂੰ ਆਵਾਜਾਈ ਦੇ ਲਈ ਨਾ ਵਰਤਿਆ ਜਾਵੇ, ਇਸ ਰਾਹ ਨੂੰ ਵਰਤਣ ਤੋਂ ਗੁਰੇਜ਼ ਕੀਤਾ ਜਾਵੇ। On Air ਦੇਖ ਰਹੇ ਹੋ ਤੁਸੀਂ ਤੇ ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ। ਚੰਡੀਗੜ੍ਹ ਦੇ ਵਿੱਚ ਵੀ ਹੁਣ ਖਤਰਾ ਮੰਡਰਾ ਰਿਹਾ ਹੈ। ਤਸਵੀਰਾਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੜਕ ਕਿਸ ਤਰੀਕੇ ਦੇ ਨਾਲ ਟੁੱਟਦੀ ਨਜ਼ਰ ਆ ਰਹੀ ਹੈ। ਇਹ ਤਸਵੀਰਾਂ ਨੇ ਚੰਡੀਗੜ੍ਹ ਦੀ ਨਇਆ ਗਾਂਵ ਵਿੱਚ ਪਟਿਆਲਾ ਕੇ ਰਾਓ ਦੇ ਨਾਲ ਖੁੱਡਾ ਲਾਹੌਰਾ ਨਾਡਾ ਸੜਕ ਦੀਆਂ, ਜਿੱਥੇ ਕਿ ਸੜਕ ਜਿਹੜੀ ਕਿ ਕਿਸ ਤਰੀਕੇ ਦੇ ਨਾਲ ਟੁੱਟ ਰਹੀ ਹੈ ਉਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਜ਼ਿਲ੍ਹਾ ਪ੍ਰਸ਼ਾਸਨ ਡੀਸੀ ਕੋਮਲ ਮਿੱਤਲ ਦੀ ਅਗਵਾਈ ਵਿੱਚ ਅਤੇ ਸੰਸਦ ਮੈਂਬਰ ਮਲਵਿੰਦਰ ਸਿੰਘ ਕੰਗ ਨੁਕਸਾਨੇ ਗਏ ਹਿੱਸੇ ਦੀ ਮੁਰੰਮਤ ਅਤੇ ਪਾੜ ਪੂਰਨ ਦੇ ਕੰਮ ਦੀ ਨਿਗਰਾਨੀ ਕਰ ਰਹੇ ਨੇ। ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਮੌਕੇ ਦੇ ਉੱਤੇ ਪਹੁੰਚੇ ਹੋਏ ਨੇ, ਜਿੰਨਾ ਵੀ ਨੁਕਸਾਨ ਹੋਇਆ ਉਸ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ ਹੋਏ ਨੇ। ਵਧੇਰੀ ਜਾਣਕਾਰੀ ਦੇ ਲਈ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ ਹਰਸ਼ਦੀਪ ਸਿੰਘ, ਗੱਲਬਾਤ ਕਰਦੇ ਹਾਂ। ਸਰ, ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਤਰੀਕੇ ਦੇ ਨਾਲ ਸੜਕ ਟੁੱਟ ਰਹੀ ਹੈ, ਤਸਵੀਰਾਂ ਜੇ ਇਸੇ ਤਰੀਕੇ ਦੇ ਨਾਲ ਮੀਂਹ ਪੈਂਦਾ ਰਿਹਾ ਤਾਂ ਹੋਰ ਵੀ ਵੱਡਾ ਨੁਕਸਾਨ ਹੋ ਸਕਦਾ ਹੈ।
ਜੀ, ਜਿੱਥੇ ਸਾਰੇ ਪਾਸੇ Punjab ਦੇ ਵਿੱਚ ਹੜ੍ਹ ਵਾਲੇ ਹਾਲਾਤ ਬਣੇ ਹੋਏ ਨੇ, ਉੱਥੇ ਹੁਣ ਚੰਡੀਗੜ੍ਹ ਦੇ ਨੇੜੇ ਪਿੰਡ ਜਿਹੜੇ ਉੱਥੇ ਵੀ ਇਹ ਜਿਹੜਾ ਖਤਰਾ ਮੰਡਰਾਉਣ ਲੱਗ ਗਿਆ।
ਜੀ
ਅੱਜ ਸਵੇਰੇ ਪਟਿਆਲਾ ਕੀ ਰਾਓ ਨਦੀ ਜਿਹੜੀ ਕਿ ਖੁੱਡਾ ਲਾਹੌਰਾ ਨਾਡਾ ਸੜਕ ਦੀ ਜਿਹੜੀ ਆ ਉਹ ਵੀ ਟੁੱਟਣ ਲੱਗ ਗਈ ਹੈ ਤੇ ਲੋਕਾਂ ਨੂੰ ਸਰਕਾਰ ਵੱਲੋਂ ਵੀ ਅਪੀਲ ਕੀਤੀ ਗਈ ਹੈ ਵੀ ਘਬਰਾਓ ਨਾ ਤੇ ਸੁਚੇਤ ਰਹੋ ਅਤੇ ਜਦੋਂ ਤੱਕ ਇਸ ਦਾ ਕੰਮ ਪੂਰਾ ਨਹੀਂ ਹੋ ਜਾਂਦਾ ਉਦੋਂ ਤੱਕ ਇਸ ਜਿਹੜੀ ਸੜਕ ਤੇ ਆਉਣ ਜਾਣ ਤੋਂ ਪਰਹੇਜ਼ ਕਰੋ।
ਜੀ, ਹੋਰ ਕਿਹੜੀਆਂ-ਕਿਹੜੀਆਂ ਜਿਹੜੀਆਂ ਹਦਾਇਤਾਂ ਨੇ ਲੋਕਾਂ ਨੂੰ ਜਾਰੀ ਕੀਤੀਆਂ ਗਈਆਂ ਨੇ, ਕਿਉਂਕਿ Punjab ਦੇ ਜੋ ਹਾਲਾਤ ਨੇ ਇਸ ਸਮੇਂ ਬਹੁਤ ਮਾੜੇ ਨੇ, ਤਾਂ ਹੁਣ ਜਿਹੜਾ ਇਹ ਪਾਣੀ ਹੈ ਇੱਥੇ ਵੀ ਦਾਖਲ ਹੁੰਦਾ ਨਜ਼ਰ ਆ ਰਿਹਾ, ਇੱਥੇ ਵੀ ਨੁਕਸਾਨ ਪਹੁੰਚਾ ਰਿਹਾ ਹੈ ਪਾਣੀ, ਤਾਂ ਕੀ ਕੀ ਹਦਾਇਤਾਂ ਲੋਕਾਂ ਨੂੰ ਜਾਰੀ ਕੀਤੀਆਂ ਗਈਆਂ ਨੇ?
ਜੀ, ਇਹ ਚੰਡੀਗੜ੍ਹ ਦੇ ਨੇੜੇ ਦਾ ਇਲਾਕਾ ਹੈ ਖੁੱਡਾ ਲਾਹੌਰਾ। ਉਸ ਖੁੱਡਾ ਲਾਹੌਰਾ ਤੇ ਨਾਡਾ ਜਿਹੜਾ ਪਿੰਡ ਨੂੰ ਸੜਕ ਜਾਂਦੀ ਉਹ ਟੁੱਟਣ ਲੱਗੀ, ਜਿਸ ਕਾਰਨ ਇਹ ਸਾਰੀਆਂ ਹਦਾਇਤਾਂ ਜਾਰੀ ਹੋਈਆਂ ਨੇ ਤੇ ਇਹ ਵੀ ਕਿਹਾ ਗਿਆ ਵੀ ਬੱਚੇ ਵੀ ਘਰ ਰਹਿਣ ਤਾਂ ਜੋ ਇਹ ਕੋਈ ਵੱਡਾ ਹਾਦਸਾ ਨਾ ਵਾਪਰ ਜਾਵੇ ਤੇ ਬੱਚਿਆਂ ਨੂੰ ਵੀ ਉਹਨਾਂ ਨੇ ਅਪੀਲ ਕੀਤੀ ਹੈ ਵੀ ਤੁਸੀਂ ਵੀ ਜੇ ਖੇਲਣ ਜਾਣਾ ਤਾਂ ਨਾ ਜਾਓ, ਹਲੇ ਫਿਲਹਾਲ ਘਰਾਂ ਦੇ ਵਿੱਚ ਹੀ ਰਹੋ।
ਤਾਂ ਦੱਸ ਦਈਏ ਕਿ Punjab ਇਸ ਸਮੇਂ ਹੜ੍ਹਾਂ ਦੀ ਮਾਰ ਝੱਲ ਰਿਹਾ, ਉੱਥੇ ਹੀ ਹੁਣ ਤਸਵੀਰਾਂ ਜਿਹੜੀਆਂ ਨਇਆ ਗਾਂਵ ਵਿੱਚ ਪਟਿਆਲਾ ਕੇ ਰਾਓ ਦੇ ਨਾਲ ਖੁੱਡਾ ਲਾਹੌਰਾ ਨਾਡਾ ਸੜਕ ਤੋਂ ਸਾਹਮਣੇ ਆਈਆਂ ਨੇ। ਤਾਂ ਦੱਸ ਦਈਏ ਵਸਨੀਕਾਂ ਨੂੰ ਸਲਾਹ ਵੀ ਦਿੱਤੀ ਗਈ ਹੈ, ਸੁਚੇਤ ਵੀ ਕੀਤਾ ਗਿਆ ਹੈ ਕਿ ਘਬਰਾਹਟ ਵਿੱਚ ਨਾ ਆਉਣ ਅਤੇ ਕੰਮ ਪੂਰਾ ਹੋਣ ਤੱਕ ਇਸ ਸੜਕੀ ਹਿੱਸੇ ਦੇ ਵਿੱਚ ਆਉਣ ਜਾਣ ਦੇ ਲਈ ਵਰਤਣ ਤੋਂ ਗੁਰੇਜ਼ ਕਰਨ, ਇਸ ਸੜਕ ਨੂੰ ਨਾ ਵਰਤਿਆ ਜਾਵੇ ਤਾਂ ਜੋ ਕੋਈ ਵੱਡਾ ਹਾਦਸਾ ਨਾ ਵਾਪਰੇ। ਤਾਂ ਜਿਹੜਾ Punjab ਦੇ ਵਿੱਚ ਇਸ ਸਮੇਂ ਹਾਲਾਤ